ਜ਼ਿਲ੍ਹਾ ਪੁਲਿਸ ਬਠਿੰਡਾ ਦੇ ਸਾਰੇ ਜੀਓ ਸਾਹਿਬਾਨ, ਐਸਐਚਓਸ, ਇੰਸਪੈਕਟਰ ਸਾਹਿਬਾਨ ਔਰ ਈਪੀਓਸ, ਹੋਰ ਸਾਰੇ ਫੋਰਸ ਦੇ ਜਿੰਨੇ ਵੀ ਰੈਂਕਸ ਨੇ, ਜਿਹੜੇ ਇਸ ਜ਼ਿਲ੍ਹੇ ਦੇ ਇੱਥੇ ਅੱਜ ਵੀਕਲੀ ਪਰੇਡ 'ਚ ਹਾਜ਼ਰ ਆ, ਮੈਂ ਉਹਨਾਂ ਸਾਰੀ ਟੀਮ ਨੂੰ, ਬਠਿੰਡਾ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਆਪਣੇ ਹੀ ਫੈਮਿਲੀ ਦੇ ਮੈਂਬਰ ਨੇ ਜਿਨ੍ਹਾਂ ਨੇ ਚੰਗੀ ਕਾਰਗੁਜ਼ਾਰੀ ਕਰਕੇ ਸਾਨੂੰ ਸਾਡਾ ਜ਼ਿਲ੍ਹੇ ਦਾ ਮਾਣ ਵਧਾਇਆ। ਇਹ ਬੜੀ ਫਖਰ ਵਾਲੀ ਗੱਲ ਹੁੰਦੀ ਆ ਕਿ ਇੱਕੋ ਟਾਈਮ ਦੇ ਉੱਤੇ ਡੀਜੀਪੀ ਕਮੈਂਡੇਸ਼ਨ ਡਿਸਕ ਦੋ, ਚਾਰ, ਪੰਜ ਮਿਲਦੀਆਂ ਤੇ ਵੇਖੀਆਂ ਸੀ, ਪਰ ਮਾਣਯੋਗ ਡੀਜੀਪੀ ਸਾਹਿਬ ਨੇ ਡਿਸਟ੍ਰਿਕਟ ਦਾ ਕੰਮ ਵੇਖਦੇ ਔਰ ਜਿਹੜਾ ਜਿਹੜਾ ਕੰਮ ਅਸੀਂ ਇੱਥੋਂ ਪ੍ਰੋਜੈਕਟ ਕੀਤਾ ਜਿਹੜੇ ਜਿਹੜੇ ਆਫੀਸਰਸ ਦਾ, ਉਹਨਾਂ ਨੇ ਉਸੇ ਵੇਲੇ ਹੀ ਬਿਨਾਂ ਦੂਸਰੀ ਕੋਈ ਵੀ ਪਹਿਲੂ ਤੇ ਧਿਆਨ ਦਿੰਦਿਆਂ ਜਾਂ ਕਿਸੇ ਵੀ ਹੋਰ ਚੀਜ਼ ਤੋਂ ਦੇਰੀ ਤੋਂ ਉਹਨਾਂ ਨੇ ਤੁਰੰਤ ਸਾਨੂੰ, ਸਾਡੇ ਜ਼ਿਲ੍ਹੇ ਨੂੰ ਇਕੱਤੀ ਡੀਜੀਪੀ ਕਮੈਂਡੇਸ਼ਨ ਡਿਸਕ ਜਿਹੜੀਆਂ ਉਹ ਸੈਂਕਸ਼ਨ ਕੀਤੀਆਂ। ਆਪਾਂ ਬਹੁਤ ਵਧੀਆ ਕੰਮ ਕਰ ਰਹੇ ਹਾਂ ਔਰ ਚੜ੍ਹਾਈ ਵਾਲੇ ਪਾਸੇ ਨੂੰ ਆ। ਸੋ ਮੈਂ ਆਸ ਕਰਦਾ ਵੀ ਅਗਲੀ ਵਾਰ ਆਪਾਂ ਹਾਫ ਸੈਂਚਰੀ ਮਾਰੀਏ, ਡੀਜੀਪੀ ਕਮੈਂਡੇਸ਼ਨ ਡਿਸਕ ਪੰਜਾਹ ਤੋਂ ਉੱਪਰ ਲਈਏ। ਕੰਮ ਤੁਸੀਂ ਕਰਨਾ ਤੇ ਤੁਹਾਨੂੰ ਮੈਂ ਪਹਿਲੇ ਦਿਨ ਵਾਲੀ ਪਰੇਡ 'ਚ ਵੀ ਕਿਹਾ ਸੀਗਾ ਵੀ ਤੁਹਾਡਾ ਜਿਹੜਾ ਡਿਊ ਆ, ਤੁਹਾਡੇ ਜਿਹੜੇ ਰਿਵਾਰਡਸ ਆ, ਤੁਹਾਡੇ ਜਿਹੜੇ ਕਮੈਂਡੇਸ਼ਨਸ ਨੇ, ਉਹਨਾਂ ਨੂੰ ਟਾਈਮਲੀ ਲਿਆ ਕੇ ਤੁਹਾਨੂੰ ਦੇਣਾ ਔਰ ਤੁਹਾਡੀ ਹੌਸਲਾ ਅਫਜ਼ਾਈ ਕਰਨੀ, ਉਹਦੇ 'ਚ ਕੋਈ ਦੇਰੀ ਨਹੀਂ ਹੋਊਗੀ। ਸੋ ਇਹ ਸਾਰੀਆਂ ਚੀਜ਼ਾਂ ਪੈਰਵਾਈ ਦੇ ਨਾਲ ਹੁੰਦੀਆਂ। ਤੁਸੀਂ ਚੰਗੀ ਪੈਰਵਾਈ ਥੱਲੇ ਕਰਦੇ ਹੋ, ਮੈਂ ਚੰਗੀ ਪੈਰਵਾਈ ਉੱਤੇ ਕਰ ਲੈਂਦਾ। ਸੋ ਤਗੜੇ ਹੋ ਕੇ ਲੱਗੇ ਰਹੋ। ਆਪਣਾ ਐਸਓਪੀ ਜਿਹੜਾ ਕੰਮ ਦਾ ਵਾ ਬਠਿੰਡੇ ਪੁਲਿਸ ਦਾ, ਮੇਰੇ ਆਉਣ ਤੋਂ ਬਾਅਦ ਆਪਣਾ ਉਹ ਬਣ ਚੁੱਕਾ। ਐਸਓਪੀ ਹੈ ਸਟੈਂਡਰਡ ਆਪਰੇਸ਼ਨਲ ਪ੍ਰੋਸੀਜਰ, ਕਿੱਦਾਂ ਕਿੱਦਾਂ ਡਿਸਪੋਜ਼ਲਾਂ ਕਰਨੀਆਂ, ਕਿੱਦਾਂ ਕਿੱਦਾਂ ਆਪਾਂ ਪ੍ਰੀਵੈਂਟਿਵ ਆਫ ਕ੍ਰਾਈਮ ਕਰਨਾ, ਡਿਟੈਕਸ਼ਨ ਵਿੰਗ ਆ ਜਿਹੜਾ, ਉਹਨਾਂ ਨੇ ਕਿੱਦਾਂ ਕਿੱਦਾਂ ਕੋਈ ਕ੍ਰਾਈਮ ਹੋ ਜਾਂਦਾ ਉਹਨੂੰ ਟਾਈਮਲੀ ਡਿਟੈਕਟ ਕਰਨਾ। ਸੋ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਤੁਸੀਂ ਬਾਖੂਬੀ ਨਿਭਾ ਰਹੇ ਹੋ ਔਰ ਇਹਨੂੰ ਨਜ਼ਰ ਨਾ ਲੱਗੇ ਤੇ ਤੁਸੀਂ ਇਦਾਂ ਹੀ ਤਕੜੇ ਹੋ ਕੇ ਹੋਰ ਹਫਲਾ ਮਾਰੋ ਕਿ ਜਿਹੜਾ ਸਾਡਾ ਟੀਚਾ ਵੀ ਜਾਬਤਾ ਫੌਜਦਾਰੀ ਮੁਤਾਬਕ ਤਿੰਨ ਮਹੀਨੇ ਤੇ ਛੇ ਮਹੀਨੇ ਦੇ ਅੰਡਰ ਅੰਡਰ ਇਨਵੈਸਟੀਗੇਸ਼ਨਾਂ ਜਿਹੜੀਆਂ ਵਾ ਉਹ ਲਿਆਉਣੀਆਂ, ਔਰ ਆਪਾਂ ਬਹੁਤ ਨੇੜੇ ਪਹੁੰਚ ਗਏ ਉਸ ਗੱਲ ਦੇ। ਮੈਨੂੰ ਲੱਗਦਾ ਨੈਕਸਟ ਕ੍ਰਾਈਮ ਮੀਟਿੰਗ ਜਿਹੜੀ ਸਾਡੀ ਹੋਊਗੀ, ਉਹਦੇ 'ਚ ਅਸੀਂ ਜਿਹੜਾ ਇਹ ਟਾਰਗੇਟ ਹੈ ਇਹਨੂੰ ਬਾਖੂਬੀ ਅਚੀਵ ਕਰ ਲਾਂਗੇ।
ਇਸ ਤੋਂ ਰਹਿਦਾ ਕੁਝ ਅਫਸਰਸ ਨੇ ਚੰਗਾ ਕੰਮ ਕੀਤਾ, ਜਿਨ੍ਹਾਂ ਨੂੰ ਡੀਜੀਪੀ ਸਾਹਿਬ ਨੇ ਖੁਦ ਸੀਸੀ ਕਲਾਸ ਵਨ ਸਰਟੀਫਿਕੇਟਸ ਆਪਦੇ ਦਸਤਖਤਾਂ ਤਹਿਤ ਨਾਲ ਕੈਸ਼ ਰਿਵਾਰਡ ਪੰਜ ਪੰਜ ਹਜ਼ਾਰ ਰੁਪਈਆ ਜਿਹੜਾ ਉਹ ਸੈਂਕਸ਼ਨ ਕੀਤਾ। ਔਰ ਸਾਡੇ ਕੋਈ ਥੋੜਾ ਟਾਈਮ ਸ਼ਾਇਦ ਅੱਜ ਵੀ ਆਪਣਾ ਪਰੇਡ ਦਾ ਸੀਗਾ, ਬਾਰਾਂ ਸਾਡੇ ਸੀਸੀ ਕਲਾਸ ਵਨ ਤੇ ਦਸ ਦਸ ਹਜ਼ਾਰ ਰੁਪਈਆ ਕੈਸ਼ ਰਿਵਾਰਡ, ਜਿਹੜੇ ਕੋਈ ਐਸਐਚਓ ਰਾਮਪੁਰਾ ਫੂਲ ਹੋ ਗਿਆ, ਉਹ ਡਿਪਾਰਟਮੈਂਟਲ ਕਰਕੇ ਇਹ ਵੀ ਡਿਜ਼ਰਵ ਕਰਦਾ ਸੀ ਡੀਜੀ ਡਿਸਕ ਐਸਐਚਓ ਸਿਟੀ ਰਜੇਸ਼, ਬਟ ਉਹ ਇਹਦੀ ਡਿਪਾਰਟਮੈਂਟਲ ਕਰਕੇ ਉਹ ਡੀਜੀ ਡਿਸਕ ਨਹੀਂ ਦਿੱਤੀ ਗਈ, ਬਟ ਸੀਸੀ ਕਲਾਸ ਵਨ ਤੇ ਦਸ ਹਜ਼ਾਰ ਰੁਪਈਆ ਇਹਨੂੰ ਵੀ ਰਿਵਾਰਡ ਦਿੱਤਾ। ਨੈਕਸਟ ਟਾਈਮ ਇਹਨੂੰ ਜਿਹੜਾ ਦਾ ਡਿਊ ਉਹ ਵੀ ਅਸੀਂ ਜਿਹੜੇ ਅਫਸਰ ਦਾ ਰਹਿ ਗਿਆ ਇਹਦੇ ਨਾਲ ਨਾਲ ਉਹਨਾਂ ਸਾਰਿਆਂ ਦਾ ਪੂਰਾ ਕਰ ਦਿਆਂਗੇ। ਸੋ ਇੱਥੇ ਮੈਂ ਇੱਕ ਜ਼ਰੂਰ ਅੱਜ ਤੁਹਾਡੇ ਨਾਲ ਜ਼ਿਕਰ ਕਰੂੰਗਾ, ਆਹ ਜਿਹੜੀ ਸਾਡੀ ਕੁੜੀ ਆ ਹਰਪ੍ਰੀਤ, ਸੋ ਇਹਨੂੰ ਲੋਕਲ ਰੈਂਕ ਕਾਂਸਟੇਬਲ ਤੋਂ ਸਿੱਧਾ ਏਐਸਆਈ ਬਣਵਾਇਆ। ਉਹਦਾ ਇੱਕੋ ਹੀ ਕਾਰਨ ਆ, ਆਪਣੀ ਯੂਨੀਫਾਰਮ ਦੇ ਪ੍ਰਤੀ ਲਾਇਲਟੀ। ਆ ਪਿੱਛੇ ਜਿਹੜਾ ਇੱਕ ਮੁੰਡੇ ਦੀ ਡੈਥ ਹੋ ਗਈ ਸੀ ਖਨੌਰੀ ਬਾਰਡਰ ਤੇ, ਉਹ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਸੀਗਾ। ਹਾਲਾਂਕਿ ਉਹਦੇ 'ਚ ਨਾ ਬਠਿੰਡਾ ਪੁਲਿਸ ਦਾ ਕੋਈ ਇਹ ਸੀਗਾ ਵੀ ਅਸੀਂ ਜਾਂ ਸਾਡੇ ਵੱਲੋਂ ਫਾਇਰ ਕੀਤਾ ਗਿਆ ਹੋਵੇ ਜਾਂ ਡੈਥ ਸਾਡੀ ਜੁਰਿਡਿਕਸ਼ਨ 'ਚ ਹੋਈ ਹੋਵੇ, ਪਰ ਉੱਤੋਂ ਸਾਨੂੰ ਜਿਹੜਾ ਹੈਗਾ ਇਹ ਟਾਰਗੇਟ, ਇਹਨੂੰ ਸਾਰੀ ਚੀਜ਼ ਨੂੰ ਸੈਟਲ ਕਰਨ ਦਾ, ਇਹ ਸਾਰੇ ਕੇਸ ਨੂੰ ਸਹੀ ਢੰਗ ਨਾਲ ਲੈ ਕੇ ਜਾਣ ਦਾ, ਇਹਨੂੰ ਮੈਨੇਜ ਕਰਨ ਦਾ, ਇਹਨਾਂ ਲੋਕਾਂ ਨੂੰ ਜਿਹੜੇ ਜਿਹੜੇ ਉੱਥੇ ਫੋਰਸਸ ਕੰਮ ਕਰ ਰਹੀਆਂ ਸੀਗੀਆਂ, ਉਹ ਭਾਵੇਂ ਕੋਈ ਜਥੇਬੰਦੀਆਂ ਸੀ ਜਾਂ ਕੋਈ ਪੋਲੀਟੀਕਲ ਸੀਗੀਆਂ, ਉਹਨਾਂ ਨੂੰ ਅੰਗੇਜ ਕਰਕੇ ਇਸ ਪਰਿਵਾਰ ਨੂੰ ਜਿਹੜਾ ਹੈ ਇਨਸਾਫ ਦਿਵਾਉਣਾ ਜਿਹੜਾ ਸੀਗਾ ਉਹ ਸਾਡਾ ਮੇਨ ਮਕਸਦ ਸੀਗਾ। ਔਰ ਕੁਦਰਤਨ ਜਦੋਂ ਉਹ ਮੁੰਡੇ ਦੀ ਡੈਥ ਹੁੰਦੀ ਆ, ਮੈਂ ਉਸੇ ਦਿਨ ਹੀ ਐਸਪੀਡੀ ਸਾਹਿਬ ਨੂੰ, ਐਸਪੀ ਹੈੱਡਕੁਆਟਰ ਸਾਹਿਬ ਨੂੰ, ਉਹਨਾਂ ਨੂੰ ਮੈਂ ਐਸਪੀ ਸਿਟੀ ਸਾਹਿਬ ਨੂੰ ਮੈਂ ਕਿਹਾ ਵੀ ਪਹਿਲਾਂ ਮੁਲਾਜ਼ਮ ਵੇਖੋ ਆਪਣੇ ਉਸ ਪਿੰਡ ਦੇ ਕਿਹੜੇ ਆ। ਸੋ ਇਹ ਕੁੜੀ ਉਸ ਪਿੰਡ ਨੂੰ ਬਿਲੋਂਗ ਕਰਦੀ ਸੀਗੀ। ਇਹਨੇ ਇੰਨਾ ਵਧੀਆ ਢੰਗ ਨਾਲ ਕੰਮ ਕੀਤਾ ਵੀ ਮੈਨੂੰ ਮੈਂ ਇਹਦੇ ਨਾਲ ਰੋਜ਼ ਦਿਨ ਦੇ ਵਿੱਚ ਮੇਰੇ ਖਿਆਲ ਚਾਰ ਚਾਰ ਪੰਜ ਪੰਜ ਵਾਰ ਗੱਲ ਕਰਦਾ ਰਿਹਾ। ਇਹਨੇ ਉਸ ਪਰਿਵਾਰ ਨੂੰ ਮੋਟੀਵੇਟ ਕੀਤਾ, ਉਹਨਾਂ ਨੂੰ ਦਿਲਾਸਾ ਦਿੱਤਾ, ਉਹਨਾਂ ਨੂੰ ਕੱਲੀ ਕੱਲੀ ਚੀਜ਼ ਜੋ ਸਰਕਾਰ ਦੀ, ਜੋ ਮਹਿਕਮੇ ਦਾ ਐਕਸ਼ਨ ਸੀਗਾ ਉਹ ਸਮਝਾਇਆ ਔਰ ਬਾਖੂਬੀ ਸਮਝਾਇਆ ਤਾਂ ਕਿ ਉਹ ਪਰਿਵਾਰ ਨੂੰ ਐ ਨਾ ਲੱਗੇ ਕਿ ਸਾਡੇ ਨਾਲ ਸਾਡਾ ਮੁੰਡਾ ਤਾਂ ਜਾਂਦਾ ਰਿਹਾ, ਸਾਡੇ ਨਾਲ ਹੋਰ ਧੱਕਾ ਨਾ ਹੋ ਜਾਏ। ਜਦੋਂ ਕਿ ਮਾਣਯੋਗ ਸੀਐਮ ਸਾਹਿਬ ਦਾ ਬਿਲਕੁਲ ਕਲੀਅਰ ਸੀਗਾ ਵੀ ਇਸ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਦਿੱਕਤ ਨਾ ਆਉਣ ਦਿੱਤੀ ਜਾਵੇ, ਜੋ ਇਹਨਾਂ ਦਾ ਬਣਦਾ ਹੱਕ ਆ, ਜੋ ਵੀ ਕੰਪਨਸੇਸ਼ਨਸ ਹੈਗੀਆਂ ਇਹਨਾਂ ਨੂੰ ਟਾਈਮਲੀ ਤੇ ਪੂਰੀਆਂ ਮਿਲਣ।
ਬਟ ਕਈ ਇਹੋ ਜਿਹੀਆਂ ਫੋਰਸਸ ਹੁੰਦੀਆਂ ਜਿਹੜੀਆਂ ਆਪਣੇ ਮਫਾਦ ਵਾਸਤੇ, ਆਪਣੇ ਸੌੜੀ ਸੋਚ ਖਾਤਰ ਇਹੋ ਜਿਹੀਆਂ ਚੀਜ਼ਾਂ ਨੂੰ ਹੋਰ ਤਰ੍ਹਾਂ ਦੀ ਰੰਗਤ ਦਿੰਦੀ ਹੈ। ਪੁਲਿਸ ਦਾ ਕੰਮ ਸਿਰਫ ਡਾਂਗ ਫੇਰਨਾ ਨਹੀਂ, ਉਹ ਵੀ ਜ਼ਰੂਰੀ ਆ ਜਿੱਥੇ ਕਿਤੇ ਕੋਈ ਬੰਦਾ ਨਾ ਸੁਧਰੇ, ਪਰ ਨੰਬਰ ਇੱਕ ਦੇ ਉੱਤੇ ਹੈ ਵਾ ਕਿਸੇ ਵੀ ਚੀਜ਼ ਨੂੰ, ਕਿਸੇ ਵੀ ਵਾਰਦਾਤ ਨੂੰ, ਕਿਸੇ ਵੀ ਇਸ਼ੂ ਨੂੰ, ਕਿਸੇ ਵੀ ਘਟਨਾ ਨੂੰ ਉਹਨੂੰ ਕੰਟਰੋਲ ਕਰ ਲੈਣਾ, ਉਸ ਅੱਗ ਨੂੰ ਹੋਰ ਜ਼ਿਆਦਾ ਉੱਤੇ ਨਾ ਜਾਣ ਦੇਣਾ ਔਰ ਉਸ ਅੱਗ ਦੇ ਵਿੱਚ ਬਾਕੀ ਦੀ ਪਬਲਿਕ ਤੇ ਲਾਅ ਐਂਡ ਆਰਡਰ ਤੇ ਜਿਹੜਾ ਸਾਡਾ ਪੀਸ ਆ ਉਹਨੂੰ ਡਿਸਟਰਬ ਨਾ ਹੋਣ ਦੇਣਾ, ਉਹ ਵੀ ਇੱਕ ਪੁਲਿਸ ਅਫਸਰ ਦਾ ਜਿਹੜਾ ਹੈ ਮੂਲ ਤੇ ਅਖਲਾਕੀ ਫਰਜ਼ ਵੀ ਬਣਦਾ। ਸੋ ਇਹਨੇ ਬੜਾ ਵਧੀਆ ਕੰਮ ਕੀਤਾ ਇਸ ਲੜਕੀ ਨੇ ਔਰ ਮੈਂ ਇਹਨੂੰ ਜਿੱਦਣ ਇਹ ਮਸਲਾ ਖਤਮ ਹੋਇਆ ਤੇ ਉਦਣ ਹੀ ਮੈਂ ਉੱਥੇ ਰਾਮਪੁਰੇ ਸਦਰ ਥਾਣੇ ਸੀਗੇ, ਜਿੱਥੋਂ ਅਸੀਂ ਚੱਲੇ ਸੀਗੇ ਪਟਿਆਲੇ ਵਾਸਤੇ, ਤੇ ਮੈਂ ਇਹਨੂੰ ਕਿਹਾ ਸੀਗਾ ਵੀ ਆਪਦਾ ਰੈਂਕ ਖਰੀਦ ਲਾ। ਸੋ ਅਸੀਂ ਜੋ ਵੀ ਤੁਹਾਨੂੰ ਕਹਿੰਦੇ ਆ ਉਹਦੇ ਤੇ ਪੂਰਾ ਖਰਾ ਉਤਰਦੇ ਆ ਔਰ ਕੋਸ਼ਿਸ਼ ਕਰੀਦੀ ਆ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਤੱਤੀ ਵਾ ਨਾ ਲੱਗੇ, ਤੁਸੀਂ ਵਧੀਆ ਆਪਦੀਆਂ ਤਰੱਕੀਆਂ ਕਰੋ, ਚੰਗੀ ਸੋਚ ਦੇ ਨਾਲ ਤੁਹਾਡੀਆਂ ਫੈਮਿਲੀਜ਼ ਜਿਹੜੀਆਂ ਵਾ ਉਹ ਵਧੀਆ ਮਾਹੌਲ 'ਚ ਚੰਗੇ ਸੁਚੱਜੇ ਢੰਗ ਦੇ ਨਾਲ ਸਾਰੇ ਜਿਹੜੇ ਹੈ ਤੁਹਾਡੀਆਂ ਫੈਮਿਲੀਜ਼ ਖੁਸ਼ ਰਹਿਣ। ਇਹੋ ਹੀ ਸਾਡਾ ਫਰਜ਼ ਬਣਦਾ ਵਾ ਆਪਦੀ ਫੋਰਸ ਦਾ ਵੈਲਫੇਅਰ ਵੇਖਣ ਦਾ। ਔਰ ਤੁਹਾਡਾ ਜਿੰਨੇ ਤੁਸੀਂ ਐਨ ਜੀ ਓ ਸਾਹਿਬਾਨ ਜੇ, ਤੁਹਾਡਾ ਫਰਜ਼ ਬਣਦਾ ਥੱਲੇ ਈ ਪੀ ਓਸ ਦਾ ਵੈਲਫੇਅਰ ਵੇਖਣ ਦਾ। ਸੋ ਜਦੋਂ ਤੁਸੀਂ ਐਸਾ ਟੀਮ ਵਰਕ ਕਰੋਗੇ, ਆਪਦਾ ਫਰਜ਼ ਸੰਭਾਲੋਗੇ, ਤਾਂ ਮੈਨੂੰ ਨਹੀਂ ਲੱਗਦਾ ਵੀ ਪੁਲਿਸ ਫੋਰਸ ਦਾ ਕੋਈ ਪਿੱਠ ਲਾ ਸਕਦਾ। ਸੋ ਤਕੜੇ ਹੋ ਕੇ ਕੰਮ ਕਰੋ, ਦ੍ਰਿੜ ਨਿਸ਼ਠਾ ਰੱਖੋ, ਸਾਫ ਸੁਥਰਾ ਅਕਸ ਰੱਖੋ, ਦਲੇਰੀ ਜਿਹੜੀ ਉਹ ਆਪੇ ਆ ਜਾਊਗੀ। ਸੋ ਮੈਂ ਆਸ ਕਰਦਾ ਕਿ ਹੁਣ ਇਲੈਕਸ਼ਨ ਕੋਡ ਲੱਗਣ ਵਾਲਾ, ਜਿੰਨੀਆਂ ਵੀ ਕੋਈ ਟਰਾਂਸਫਰਸ ਇੱਧਰੋਂ ਉੱਧਰੋਂ ਇੱਧਰ ਉੱਧਰ ਹੋਣੀਆਂ ਸੀਗੀਆਂ, ਕਿਸੇ ਦਾ ਕੋਈ ਰਿਹਾਇਸ਼ੀ ਤਹਿਸੀਲ ਪੈਂਦੀ ਸੀ ਜਾਂ ਰਿਹਾਇਸ਼ੀ ਸਬ ਡਿਵੀਜ਼ਨ ਸੀਗੀ, ਸੋ ਉਹ ਗਾਈਡਲਾਈਨਸ ਦੇ ਤਹਿਤ ਸਾਨੂੰ ਉਹ ਚੇਂਜਸ ਕਰਨੀਆਂ ਪਈਆਂ। ਹੁਣ ਜਿੰਨੀਆਂ ਵੀ ਇਲੈਕਸ਼ਨ ਦੀਆਂ ਗਾਈਡਲਾਈਨਸ ਆ ਉਹ ਐਸ ਐਚ ਓ ਸਾਹਿਬਾਨ ਨੂੰ, ਜੀਓ ਸਾਹਿਬਾਨ ਨੂੰ ਕ੍ਰਾਈਮ ਮੀਟਿੰਗ ਦੇ ਵਿੱਚ ਦੇ ਦਿੱਤੀਆਂ ਜਾਣਗੀਆਂ ਔਰ ਉਹ ਜਾ ਕੇ ਆਪਦੀ ਫੋਰਸ ਨੂੰ ਉਹਨਾਂ ਗਾਈਡਲਾਈਨਸ ਬਾਰੇ ਕਰ ਚੰਗੀ ਤਰ੍ਹਾਂ ਬਰੀਫ ਕਰ ਦੇਣ। ਸੋ ਇਲੈਕਸ਼ਨ ਕਮਿਸ਼ਨ ਜਦੋਂ ਕੋਡ ਲਾ ਦਿੰਦਾ, ਸਾਨੂੰ ਇੱਕ ਦਾਇਰੇ ਦੇ ਵਿੱਚ ਇੱਕ ਜਾਬਤਾ ਨਾਲ ਇਲੈਕਸ਼ਨ ਕਮਿਸ਼ਨ ਦੇ ਜਾਬਤੇ 'ਚ ਰਹਿ ਕੇ ਕੰਮ ਕਰਨਾ ਪੈਂਦਾ।
ਸੋ ਆਪਾਂ ਬਹੁਤ ਚੰਗੇ ਢੰਗ ਦੇ ਨਾਲ ਤਕੜੇ ਹੋ ਕੇ ਜਿਹੜਾ ਵੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਜਾਂ ਇਲੈਕਸ਼ਨ ਜਿਹੜੀ ਆ, ਆਪਾਂ ਪੂਰੀ ਫ੍ਰੀ ਐਂਡ ਫੇਅਰ ਇਲੈਕਸ਼ਨ ਵਾਲੇ ਪਾਸੇ ਧਿਆਨ ਦੇਣਾ, ਤਾਂ ਕਿ ਜਿਹੜਾ ਲੋਕਾਂ ਦੀ ਵੋਟ ਦਾ ਅਧਿਕਾਰ ਆ, ਉਹ ਬਿਨਾਂ ਕਿਸੇ ਦੇ ਡਰਾ, ਦਬਾਅ ਜਾਂ ਡਰ ਹੇਠ ਜਿਹੜਾ ਉਹ ਸਹੀ ਤੇ ਜ਼ਿੰਮੇਵਾਰੀ ਦੇ ਢੰਗ ਦੇ ਨਾਲ ਤੇ ਜਿੱਥੇ ਕੋਈ ਲੋਕ ਆਜ਼ਾਦਾਨਾ ਢੰਗ ਦੇ ਨਾਲ ਵੋਟ ਪਾਉਣਾ ਚਾਹੁੰਦੇ ਆ, ਅਸੀਂ ਉਹ ਮਾਹੌਲ ਸਿਰਜ ਕੇ ਦੇਣਾ ਤਾਂ ਕਿ ਉਹ ਆਪਣੀ ਵੋਟ ਦਾ ਸਹੀ ਢੰਗ ਦੇ ਨਾਲ ਇਸਤੇਮਾਲ ਕਰ ਸਕਣ। ਸੋ ਥੋੜ੍ਹੇ ਚਿਰ ਬਾਅਦ, ਹੋਰ ਦੋ ਚਾਰ ਪੰਜ ਦਿਨਾਂ ਬਾਅਦ ਪੈਰਾਮਿਲਟਰੀ ਫੋਰਸਸ ਜਿਹੜੀਆਂ ਉਹਨਾਂ ਨੇ ਆਉਣਾ ਸ਼ੁਰੂ ਕਰ ਦੇਣਾ, ਉਹਨਾਂ ਦੀਆਂ ਡਿਊਟੀਆਂ ਵੱਖਰੇ ਤੌਰ ਤੇ ਲੱਗਣੀਆਂ, ਉਹਨਾਂ ਦੇ ਨਾਲ ਚੰਗਾ ਕੋਆਰਡੀਨੇਸ਼ਨ ਬਣਾਉਣਾ ਬਹੁਤ ਜ਼ਰੂਰੀ ਆ। ਉਹਨਾਂ ਨੂੰ ਕੰਫਰਟੇਬਲ ਰੱਖਣਾ, ਉਹਨਾਂ ਦੇ ਵੈਲਫੇਅਰ ਦਾ ਧਿਆਨ ਰੱਖਣਾ, ਜਿੱਥੇ ਉਹ ਰਹਿੰਦੇ ਆ ਉੱਥੇ ਬੱਤੀ, ਪਾਣੀ, ਟਾਇਲਟ, ਮੈਸ ਵਗੈਰਾ ਦਾ ਇੰਤਜ਼ਾਮ ਕਰਨਾ। ਔਰ ਜਿਹੜੇ ਜਿਹੜੇ ਵੀ ਐਸ ਐਚ ਓ ਜਾਂ ਹਲਕਾ ਅਫਸਰ ਉਹਨਾਂ ਦੀ ਜੁਰਿਡਿਕਸ਼ਨ 'ਚੋਂ ਠਹਿਰਨਗੇ, ਉਹ ਉਹਨਾਂ ਦੀ ਪਰਸਨਲ ਰਿਸਪੌਂਸਿਬਿਲਟੀ ਹੋਊਗੀ। ਫਾਈਨੈਂਸ਼ੀਅਲੀ ਫੰਡਸ ਦਾ ਵੱਲੋਂ ਕੋਈ ਦਿੱਕਤ ਨਹੀਂ, ਜਿਹਨੂੰ ਜਿੰਨੇ ਚਾਹੀਦੇ ਉਹ ਦੱਸ ਦਿਓ, ਸੋ ਅਸੀਂ ਪ੍ਰੋਵਾਈਡ ਕਰਾਂਗੇ। ਬਟ ਉਹ ਵੀ ਆਪਣੇ ਇੱਕ ਤਰ੍ਹਾਂ ਦੇ ਗੈਸਟ ਨੇ, ਸਾਡੇ ਪ੍ਰਾਹੁਣੇ ਨੇ, ਔਰ ਆਪਾਂ ਪੰਜਾਬੀ ਜਿਹੜੇ ਆ ਪ੍ਰਾਹੁਣਚਾਰੀ ਦੇ ਵਿੱਚ ਕਾਫੀ ਅਸੀਂ ਮਸ਼ਹੂਰ ਆ ਆਪਣੇ ਦੇਸ਼ ਦੇ ਵਿੱਚ। ਸੋ ਆਪਾਂ ਉਹਨਾਂ ਨੂੰ ਚੰਗੇ ਮਾਹੌਲ 'ਚ ਰੱਖਣਾ, ਚੰਗਾ ਕੰਫਰਟੇਬਲ ਰੱਖਣਾ, ਤਾਂ ਕਿ ਉਹ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਕੇ ਵਧੀਆ ਤੋਂ ਵਧੀਆ ਡਿਊਟੀ ਕਰ ਸਕਣ। ਤੇ ਜਿਹੜੇ ਜਿਹੜੇ ਅਵਾਰਡੀਜ਼ ਨੂੰ ਅੱਜ ਕਮੈਂਡੇਸ਼ਨਸ ਦੇ ਨਾਲ ਜਾਂ ਡੀਜੀਪੀ ਡਿਸਕਸ ਦੇ ਨਾਲ ਸਨਮਾਨਿਤ ਕੀਤਾ ਗਿਆ, ਮੈਂ ਇੱਕ ਵਾਰ ਫੇਰ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਆਸ ਕਰਦਾ ਕਿ ਜਿਹੜੇ ਬਾਕੀ ਦੇ ਵੀ ਸਾਡੇ ਅਫਸਰ ਆ, ਉਹ ਵੀ ਇਹਨਾਂ ਨੂੰ ਫੋਲੋ ਕਰਨਗੇ ਤੇ ਨੈਕਸਟ ਟਾਈਮ ਉਹ ਵੀ ਆਪਣੀ ਪਰਫਾਰਮੈਂਸ ਤੇ ਆਪਣੇ ਬਲਬੂਤੇ ਤੇ ਇਹੋ ਜਿਹੇ ਅਵਾਰਡਸ ਜਿਹੜੇ ਆ ਉਹ ਹਾਸਲ ਕਰਨਗੇ। Thank you, ਜੈ ਹਿੰਦ।